ਜੇ ਭਾਈ ਅੱਜ ਹਣਾ ਹੁੰਦਾ ਤੇ ਭੈਣ ਨੂੰ ਕਿੰਨਾ ਚਾ ਚੜਦਾ ਹੁਣ ਇਹ ਸਭ ਲਾ ਲਓ ਯਾਰ ਭਾਈ ਵੀ ਮੋਟਰਸਾਂ ਲਈ ਆਣਾ ਘਰੇ ਤੇਲ ਚੋਂਨ ਨੂੰ ਕੋਈ ਨਹੀਂ ਆ ਘਰੇ ਓਏ ਹੋਏ ਮਾਤਾ ਦੀ ਡੈਥ ਹੋ ਗਈ ਸੀ ਪਹਿਲਾਂ ਕੁ ਸਾਲ ਪਹਿਲਾਂ ਹਣਾ ਅੱਛਾ ਤੇ ਹੁਣ ਭਾਈ 2-3 ਦਿਨ ਹੋਏ ਯਾਰ ਭਾਂਦਿਆ ਸੀ ਭਾਈ 6 ਮਹੀਨੇ ਦਾ ਉਹ ਪੂਰਾ ਹੋ ਗਿਆ ਭਾਈ ਉਹਦੇ ਚੱਕਰ ਯਾਰ ਭਾਈ ਖੁਸ਼ੀ ਵੀ ਆ ਹਾਂ ਦੁੱਖ ਵੀ ਆ ਖੁਸ਼ੀ ਦੀ ਵੀ ਆਈ ਜਾਂਦੀ ਦੁੱਖ ਵੀ ਆਈ ਜਾਂਦਾ ਜੇ ਭਾਈ ਅੱਜ ਹਣਾ ਹੁੰਦਾ ਤੇ ਭੈਣ ਨੂੰ ਕਿੰਨਾ ਚਾ ਚੜਦਾ ਹੁਣ ਇਹ ਸਭ ਲਾ ਲਓ ਯਾਰ ਭਾਈ ਦੀ ਮੋਟਰਸਾਂ ਲਈ ਆਣਾ ਘਰੇ ਤੇਲ ਚੋਂਨ ਨੂੰ ਕੋਈ ਨਹੀਂ ਆ ਘਰੇ ਹਾਂ ਜੀ। ਉਹ ਗੁਰੂ ਮੁਰਤ। ਇਹ ਪਲੇਅਰ ਡਰੋਨਾਂ ਦੇ ਵਿੱਚ ਨਾ ਖੇਡਦਾ ਹੀ ਵਧੀਆ ਲੱਗਦਾ ਹਨਾ। ਜਿਹੜੀਆਂ ਪਲੇਅਰ ਦੇ ਮਨ ਨੂੰ ਮਜਬੂਰੀਆ ਹੁਣ ਇੱਕ ਦੋ ਦਿਨ ਹੋ ਗਏ ਤੁਹਾਡੇ ਪੰਜ ਦੀ ਡੈਥ ਹੋਈ ਹੈ। ਤੇ ਹੁਣ ਤੁਸੀਂ ਇੱਧਰ ਤਿਆਰ ਹੁੰਨੇ ਪਏ ਆ ਆਪਣੇ ਮੈਚ ਵਾਸਤੇ। ਯਾਰ ਭਾਈ ਮੈਂ ਖੇਡਦਾ ਨਹੀਂ ਜਾਣਾ। ਹਾਂ ਹਾਂ। ਜਿਦੋਂ ਭੈਣ ਜੀ ਇਹਦਾ ਖੇਡ ਲਾਣਾ ਕੋਈ ਚੱਕਰ ਨਹੀਂ। ਉਹ ਮੇਰੀ ਬੁਰੀ ਯਾਰ ਭਾਈ ਖੇਡਣ ਦਾ ਧਿਆਨ ਪਰ ਹੈ। ਕੋਈ ਨਹੀਂ ਬਾਈ ਹੌਸਲਾ ਰੱਖਿਆ ਰਹਾ ਨਾ ਨਾਲ ਬਾਕੀ ਹੌਸਲਾ ਯਾਰ ਤੇਰਾ ਵੀ ਇੰਨੀ ਟੈਨਸ਼ਨ ਹੋਣ ਦੇ ਬਾਵਜੂਦ ਵੀ ਮੈਂਗਾ ਵੀ ਆਪਣੇ ਤਿਆਰ ਹੁੰਦਾ ਵਾ ਜਿੰਨਾ ਹੈਡ ਮਾ ਰੱਖ ਕੋਈ ਨਹੀਂ ਵਿਕੀ ਇਸ ਗੱਲ ਦੀ ਜਰੂਰ ਹੈ